ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਦੇ ਵਿੱਚੋਂ ਹੈ। ਬਾਈ ਕਾਲੇ ਕੋਲੋਂ ਇਹ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਹੈ। ਤਿੰਨੇ ਗਾਵਾਂ ਜਿਹੜੀਆਂ HF ਨਸਲ ਦੀਆਂ, ਤੋਰ ਕੇ ਵੀ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਪਸੰਦ ਆ ਜੂ ਉਹਦੀ ਤਸੱਲੀ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸੋ ਆਓ ਮਿਲੀਏ, ਸ਼ੁਰੂਆਤ ਕਰਦੇ ਹਾਂ ਇੱਕ ਤਾਜੀ ਸੂਈ ਗਾਂ ਤੋਂ। ਇਹਦਾ ਪਲੱਸ ਪੁਆਇੰਟ ਹੈ ਵੀ ਇਹਦਾ ਢਾਂਚਾ ਵੀ ਘਰੇ ਬੰਨ੍ਹ ਕੇ ਰੱਖਣ ਵਾਲੀਆਂ ਗਾਵਾਂ ਵਾਲਾ ਬੜਾ ਸੋਹਣਾ ਹੈ ਤੇ ਇਹਦੇ ਨਾਲ ਬੱਚਾ ਵੀ ਵੱਛੀ ਹੈ। ਸੋ ਆਓ ਇਸੇ ਤੋਂ ਸ਼ੁਰੂਆਤ ਅੱਜ ਦੀ ਇਸ ਵੀਡੀਓ ਦੀ ਕਰਦੇ ਹਾਂ, ਫਿਰ ਇੱਕ ਇੱਕ ਕਰਕੇ ਦੋ ਗਾਵਾਂ ਹੋਰ ਤੁਹਾਨੂੰ ਦਿਖਾ ਦੂੰਗਾ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਮੈਂ ਜਦੋਂ ਪਿੱਛੇ ਵੀਡੀਓ ਅਪਲੋਡ ਕੀਤੀ ਤੇ ਕਮੈਂਟ ਸਭ ਤੋਂ ਪਹਿਲਾਂ ਇਹ ਆਏ ਸੀ ਵੀ ਬੱਬੂ ਦੀ ਕਿੱਦਾਂ ਦੇ ਹਾਲਾਤ ਆ ਹਨਾ ਜਿਹੜੇ।
ਹੁਣ ਤਾਂ ਬਾਈ ਦੇ ਬਹੁਤ ਵੱਟਾ ਵਾ, ਹੁਣ ਤਾਂ ਪ੍ਰਮਾਤਮਾ ਚਾਹਵੇ ਨਾ 10-20 ਦਿਨ ਦੇ ਵਿੱਚ ਹੁਣ ਬੋਲਿਆ ਥੋੜਾ ਜਿਹਾ ਆਪਾਂ, ਮੈਨੂੰ ਲੱਗਦਾ 5 ਕੁ ਦਿਨ ਹੋਇਆ ਮੈਂ ਦਵਾਈ ਦਵਾ ਕੇ ਲੈ ਆਇਆ ਉਦੋਂ ਪੂਰੀ ਆ ਫੁੱਲ।
ਠੀਕ ਠੀਕ ਹੈ, ਬਾਡੀ ਦੀ ਮੂਵਮੈਂਟ ਹੱਥ ਹੁੱਥ ਚੱਕਦਾ ਹੁਣ ਤਾਂ ਨਾ, ਸਹੀ ਹੈ।
ਹੁਣ ਤੁਹਾਡੇ ਨਾਲ ਗੱਲ ਵੀ ਕਰਾ ਕੇ ਹਟੇ ਆਪਾਂ ਆਫ ਕੈਮਰਾ, ਹੁਣ ਬਹੁਤ ਫਰਕ ਆ।
ਸੋ ਦੋਸਤੋ, ਇਹ ਪ੍ਰਮਾਤਮਾ ਦੀ ਮਿਹਰ ਹੋ ਰਹੀ ਹੈ ਭਰਾ ਤੇ, ਤੇ ਬਹੁਤ ਛੇਤੀ ਆਸ ਇਹ ਕਰਾਂਗੇ ਵੀ ਇਹਨਾਂ ਗਾਵਾਂ ਦੇ ਵਿੱਚ ਬੱਬੂ ਤੁਹਾਨੂੰ ਫੇਰ ਖੜਾ ਮਿਲੂਗਾ। ਸੋ ਇਹਨਾਂ ਗਾਵਾਂ ਦੀ ਡਿਟੇਲ ਪੁੱਛਦੇ ਹਾਂ ਆਪਾਂ ਬਾਈ ਤੋਂ। ਕਾਲੇ ਬਾਈ, ਪਹਿਲੇ ਨੰਬਰ ਤੇ ਜਿਹੜੀ ਗਾਂ।
ਜਗਜੀਤ ਵੀਰੇ, ਦੂਜਾ ਸੂਆ, ਇਹ ਪਰਸੋਂ ਹੱਥ ਨੇ ਸੂਈ ਆ ਤਾਜੀ, ਬੱਚੀ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ,
ਜਿਹੜਾ ਇਹਦੇ ਸੀਮਨ ਲੱਗਿਆ ਇਹਦਾ ਕੋਈ ਪਤਾ ਨਹੀਂ, ਘਰੇਲੂ ਆ ਬਾਈ ਜੀ। ਆਹ ਜਿਹੜਾ ਲੱਗਿਆ ਵਾ ਇਹਦਾ ਆਪਣੇ ਕੋਲੇ ਡਾਟਾ ਹੈਗਾ ਵਾ।
ਠੀਕ ਹੈ,
ਜੇ ਕੋਈ ਆਪਣੇ ਨਾਲ ਸੌਦਾ ਵੀ ਹੋ ਗਿਆ 15,000 ਰੁਪਏ ਦਾ ਜੰਮਦਾ ਬੱਚਾ ਆਪਾਂ ਰੱਖ ਵੀ ਲਵਾਂਗੇ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਜਗਜੀਤ ਵੀਰੇ ਦਾ ਰੇਟ ਜਿਹੜਾ ਮੁੱਲ ਮਰਜ਼ੀ ਕਰ ਲਈਏ, ਜਿਹੜਾ ਜੈਨੂਅਲ ਪ੍ਰਾਈਸ ਆ 1,25,000 ਰੁਪਏ ਦੀ ਵੈੜ ਦੇ ਦਾਂ।
ਦੋਸਤੋ, 1.25 ਲੱਖ ਦੀ ਵੈੜ ਤੇ ਵੱਛੀ ਇਹਦੇ ਨਾਲ ਹੈ, ਹਵਾਨਾ ਫਿਟਿੰਗ ਵਾਲਾ ਹੈ, ਬਹੁਤ ਸੋਹਣਾ ਇਹਦਾ ਢਾਂਚਾ ਹੈ।
ਬਰੀਡ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ, ਹੱਥ ਦੀ ਚਵਾਈ ਦਾ ਥਣ ਆ ਬਾਈ, ਏ ਕਲਾਸ ਜਾਨਵਰ ਆ, ਬਾਹਲਾ ਨਹੀਂ ਕਹਿੰਦੇ, 25 ਪਲੱਸ ਖੁੱਲਾ ਆਰਾਮਦਾਰੀ ਦਾ ਦੁੱਧ ਦੇ ਦੂਗੀ।
ਸਹੀ ਹੈ। ਤੋ ਦੇਖਿਓ ਗਾਂ ਦੋਸਤੋ, ਸੋਹਣੀ ਗਾਂ, ਵਾਕਈ ਬਰੀਡ ਦੀ ਵੀ ਚੰਗੀ ਹੈ। ਬਾਕੀ ਥਣ ਹੱਥੀਂ ਚਵਾਈ ਵਾਲੇ ਆ। ਹਵਾਨਾ ਇਹਦਾ ਹੁਣ ਤੁਸੀਂ ਦੇਖ ਹੀ ਰਹੇ ਹੋ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਲਗਭਗ 6 ਵਜੇ ਦੇ ਆਸ-ਪਾਸ ਦੀ ਇਹ ਵੀਡੀਓ ਹੈ। ਸੋ ਢਾਂਚਾ ਇਹਦਾ ਫੇਰ ਤੁਸੀਂ ਦੇਖ ਲਓ, ਹਵਾਨੇ ਤੇ ਨਾੜਾਂ ਇਹਦੇ ਵੀ ਸੋਹਣੀਆਂ ਦੀਂਦੀਆਂ। ਪਹਿਲੇ ਨੰਬਰ ਤੇ ਦੋਸਤੋ 1,25,000 ਦੀ ਇਹ ਵੈੜ। ਸੌਦਾ ਕਰਕੇ ਵੈਸੇ ਤਾਂ ਵੱਛੀ ਛੇਤੀ ਕੋਈ ਛੱਡਦਾ ਨਹੀਂ ਜੇ, ਪਰ ਫਿਰ ਵੀ ਛੱਡਣੀ ਚਾਹੋ ਤਾਂ 15,000 ਦਾ ਬੱਚਾ ਵੀਰ ਕਹਿੰਦਾ ਵੀ ਮੈਂ ਰੱਖ ਲਊ।
ਦੇਖੋ ਬਾਈ ਜੇ ਜੰਮਦੀ ਨੂੰ ਡਿਜ਼ਾਈਨ ਕਿੱਦਾਂ ਦੇ ਲੱਗੇ ਵੇ ਆ, ਨਾੜੂਆ ਬਿਲਕੁਲ ਕੱਚਾ ਨਾਲ ਆ, ਹਜੇ ਸੂ ਤੇ ਵੀ ਟੱਕ ਲੱਗਾ ਵਾ।
ਸਹੀ ਹੈ, ਸਹੀ ਹੈ। ਸੋ ਦੋਸਤੋ, ਵੈਸੇ ਤਾਜੀ ਸੂਈ ਵੀ ਹੈ ਤੇ ਬੱਚਾ ਤੁਸੀਂ ਨਾਲ ਸਾਂਭਿਓ, ਤੁਹਾਡੇ ਕੋਲ ਦੋ ਨਗ ਹੋ ਜਾਣਗੇ। ਇਹਦੇ ਨਾਲ ਜਿਹੜੀ ਵੱਡੀ ਗਾਂ ਕਾਲੇ
ਜਗਜੀਤ ਵੀਰੇ ਇਹ ਦੂਜਾ ਸੂਆ, ਇਹ ਰਾਤ ਸੂਈ ਆ, ਇਹਨੇ ਬੱਚੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ,
ਤੇ ਪ੍ਰਮਾਤਮਾ ਤੰਦਰੁਸਤੀ ਦੇਵੇ ਤੇ ਇਹ ਗਾਂ ਦਾ ਤਾਂ ਜਾਣੀ ਚੰਗੀ ਐਕਟਿਵ ਪਰਫਾਰਮੈਂਸ ਦਾ ਇਰਾਦਾ ਹੈਗਾ ਵੀ ਜਿਹੜੇ ਹਿਸਾਬ ਨਾਲ ਦੱਸਿਆ ਆਪਾਂ ਨੂੰ ਮਾਲਕਾਂ ਨੇ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਜਗਜੀਤ ਵੀਰੇ ਦਾ ਰੇਟ ਜਿਹੜਾ ਮਰਜ਼ੀ ਕਰ ਲਈਏ, 1,75,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ ਦੋਸਤੋ,
ਦੂਜਾ ਸੂਆ ਜਿਹੜਾ ਮਾਲਕ ਦੇ ਦੱਸਣ ਮੁਤਾਬਕ ਇਹਨੇ 42-43 ਕਿਲੋ ਪਲੂਣ ਨੇ ਦੁੱਧ ਦਿੱਤਾ।
ਸਹੀ ਹੈ,
ਐਕਟੀ ਜਮਾ ਇਹ ਕੱਚੇ ਚੀਪੇ 'ਚ ਸੂਈ ਆ ਬਾਈ, ਸਾਫ਼ ਹੋਈ ਵੀ ਆ, ਧਾਰ ਤੋਂ ਧਾਰ ਉਹ ਇਹਨੇ ਬੱਚਾ ਦਿੱਤਾ।
ਠੀਕ ਹੈ,
ਜੇਰ ਦੀ ਇਹਦੀ ਤਸੱਲੀ ਆਪਣੇ ਘਰੇ ਸੂਈ ਆ।
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, ਇਹ ਗਾਂ ਦੂਜਾ ਸੂਆ, ਇਹਦਾ ਵੀ ਥਣ ਬਹੁਤ ਸੋਹਣਾ ਹੱਥੀਂ ਚੁਆਈ ਵਾਲਾ ਹੈ। ਵੈਸੇ ਇਦਾਂ ਦੀਆਂ ਗਾਵਾਂ ਵਾਸਤੇ ਮਸ਼ੀਨ ਜ਼ਰੂਰ ਐਡਜਸਟ ਕਰੋ, ਕਿਉਂਕਿ ਦੁੱਧ ਗਾਂ ਮਸ਼ੀਨ ਤੇ ਜ਼ਿਆਦਾ ਦਿੰਦੀ ਹੈ, ਛੇਤੀ ਦੁੱਧ ਚੋਇਆ।
ਅਡਰ ਵੀਰੇ ਹਜੇ ਤਾਂ ਇਹਨੇ ਅੱਧਾ ਵੀ ਨਹੀਂ ਬਣਾਇਆ ਕੰਪੈਕਟ, ਜਦੋਂ ਇਹਨੇ ਤਿਆਰ ਹੋਣਾ ਤੈਨੂੰ ਪਤਾ 2-4 ਦਿਨਾਂ ਨੂੰ ਸਹੀ ਗਾਈਆਂ ਨੇ, 2-4 ਚਵਾਈਆਂ ਹੋਈ ਤੋਂ ਬਾਅਦ ਉਦੋਂ ਇਹਨੇ ਬਣਾਵਟ ਆਉਣੀ ਹੈ ਇਹਦੀ।
ਸਹੀ ਹੈ। ਸੋ ਬਹੁਤ ਸੋਹਣਾ ਢਾਂਚਾ ਦੋਸਤੋ ਇਸ ਗਾਂ ਦਾ।
ਐਂ ਤੋਰ ਦੇ, ਚੱਲ ਪੁੱਤ, ਸਿੱਧੀ ਤੁਰਨ ਦੇ, ਛੱਡ ਦੇ ਖੁੱਲੀ,
ਸੋ ਦੇਖੋ ਇਹਦਾ ਢਾਂਚਾ। 1,75,000 ਰੇਟ ਹੈ। ਹਵਾਨਾ ਉੱਤੋਂ ਜਿੰਨਾ ਚੌੜਾ ਸ਼ੁਰੂ ਹੁੰਦਾ ਥੱਲੇ ਤੱਕ ਉਸੇ ਤਰ੍ਹਾਂ ਦਾ ਆਉਂਦਾ ਹੈ। ਇਹਨੇ ਬੱਚੇ ਨੂੰ ਜਨਮ ਦਿੱਤਾ ਹੈ, ਛੋਟੀ ਉਮਰ ਦਾ ਬੱਚਾ, ਨਾੜੂਆ ਨਾਲ ਹੈ। ਬਾਕੀ ਬੱਚੇ ਤੋਂ ਪਤਾ ਲੱਗਦਾ ਹਜੇ ਬਿਲਕੁਲ ਤਾਜ਼ੀ ਸੂਈ ਵੀ ਇਹ ਵੈੜ, ਇਹ ਗਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਲੈ ਚੱਲੋ। ਸੋ ਇਹ 2 ਨੰਬਰ ਤੇ ਤੁਸੀਂ ਦੇਖੋ ਇਹਨੂੰ,
ਐਂ ਤੋਰ, ਚੱਲ ਬੇਟਾ।
ਫੇਸ ਛੋਟਾ ਜਿਹਾ HF ਗਾਵਾਂ ਵਾਂਗੂ, ਸੋਹਣਾ ਢਾਂਚਾ। ਸੋ ਇਹ 2 ਨੰਬਰ ਤੇ ਸੀ। ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣਾ ਹੈ, ਇਹ ਵੀ ਤਾਜ਼ੀ ਸੂਈ ਵੀ ਹੈ। ਕਾਲੇ ਬਾਈ, ਇਹ 3 ਨੰਬਰ ਵਾਲੀ ਗਾਂ।
ਇਹ ਵੀ ਬਾਈ ਕੱਲ ਦੀ ਸੂਈ ਆ, ਆਪਣੇ ਕੋਲੇ ਅੱਜ ਆਈ ਆ ਜਗਜੀਤ ਵੀਰੇ, ਆਹ ਵੇਖੋ ਤਾਜੀ, ਇਹ ਦੁਪਹਿਰਿਓਂ ਜੇ ਆਈ ਆ, 2 ਕਿਲੋ ਆਪਾਂ ਉੱਥੇ ਇਹਦਾ ਦੁੱਧ ਚੋਇਆ ਹੈਗਾ।
ਠੀਕ ਹੈ,
ਇਹ ਪਹਿਲਣ ਵੱਛੀ 4 ਦੰਦ ਆ ਬਾਈ, ਇਹਦਾ ਬੱਚਾ ਉਹ ਬੈਠਾ ਬਾਈ।
ਠੀਕ ਠੀਕ ਹੈ, ਓਕੇ। ਬੱਚਾ ਇਹਦਾ ਵੀ ਸੋਹਣਾ ਦੱਸੋ, ਪਰ ਬੱਚੇ ਖੈਰ ਆਪਣੇ ਕਦਰ ਹੈ ਨਹੀਂ ਗੀ ਇਹਨਾਂ ਚੀਜ਼ਾਂ ਦੀ। ਕਾਲੇ ਬਾਈ, ਇਹਦਾ ਰੇਟ ਕੀ ਰਹਿਣਾ?
ਜਗਜੀਤ ਵੀਰੇ ਇਹਦਾ ਰੇਟ ਜਿਹੜਾ ਮਰਜ਼ੀ ਕਰ ਲਈਏ, ਜਿਹੜਾ ਜੈਨੂਅਲ ਪ੍ਰਾਈਸ ਆ ਵੱਛੀ ਦਾ 1,35,000 ਰੁਪਏ ਦੀ ਦੇ ਦਾਂਗੇ। ਅਡਰ ਦੀ ਬਣਾਵਟ ਦੇਖੋ ਕਿੱਦਾਂ ਦੀ ਲੱਗੀ ਵੀ ਹੈ।
ਸਹੀ। ਹੋਰ
ਘੱਟ ਤੋਂ ਘੱਟ ਵੀ ਦੁੱਧ ਦਿੱਤਾ ਜਗਜੀਤ ਵੀਰੇ, ਵੇਖੋ ਇਹਨੂੰ 30 ਕਿਲੋ ਦੁੱਧ ਦੇਣਾ ਚਾਹੀਦਾ ਵੱਛੀ ਨੂੰ।
ਤੋਰੀ ਬਾਈ, ਵੱਡੇ ਕੱਦ ਕਾਠ ਦੀ ਹੈ ਦੱਸੋ।
4 ਦੰਦ ਓਰੀਜਨਲ ਪਹਿਲਾ ਸੂਆ।
ਸੋ ਢਾਂਚਾ ਇਹਦਾ ਦੇਖੋ, ਪੁੜਿਆਂ ਦੀ ਉੱਤੋਂ ਸ਼ੇਪ ਚੌੜਾਈ ਜਿਹੜੀ ਉਹ ਦੇਖਣ ਵਾਲੀ ਹੈ। 1,35,000 ਦੀ ਇਹ ਮਿਲ ਜੂਗੀ। ਸੋ 1.25 ਤੋਂ ਰੇਟ ਸ਼ੁਰੂ ਹੈ ਤੇ 1.75 ਹਾਈਐਸਟ ਰੇਟ। ਤੁਸੀਂ ਜਿੱਦਾਂ ਦਾ ਪਸ਼ੂ ਖਰੀਦਣਾ ਚਾਹੁੰਦੇ ਹੋ ਕੰਟੈਕਟ ਕਰ ਲਿਓ। 3 ਗਾਵਾਂ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦਿਖਾ ਰਹੇ ਹਾਂ। ਸੋ ਬਰੀਕ ਚਮੜੀ ਦੀ ਵਹਿੜ ਆ ਦੱਸੋ, ਇਹ ਵੀ ਕੱਦ ਕਾਠ ਫੁੱਲ ਹੈ, ਲੰਬਾਈ ਪੂਰੀ ਹੈ, ਵੱਡੀ ਗਾਂ, 4 ਦੰਦ ਹਜੇ ਮੂੰਹ ਦੇ ਵਿੱਚੋਂ ਤੇ ਹਵਾਨਾ ਵੀ ਚੰਗਾ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ। ਤੁਸੀਂ ਆ ਕੇ ਦੇਖਿਓ ਜਿਹੜਾ ਨਗ ਤੁਹਾਨੂੰ ਚੰਗਾ ਲੱਗੇ। ਸੋ ਇਹ ਵੀ ਇੱਕ ਸੋਹਣੀ ਵਹਿੜ ਤੁਹਾਨੂੰ ਸੈਦੋਕੇ ਪਿੰਡ ਦੇ ਵਿੱਚੋਂ ਦਿਖਾ ਰਿਹਾ ਬਾਈ ਕਾਲੇ ਦੇ ਘਰੋਂ। ਸੋ ਲਿਆਓ ਵੀਰੇ ਵਾਪਸ। ਸੋ ਇਹ 3 ਨਗ ਸੀਗੇ ਦੋਸਤੋ। ਇਹਦੀ ਅਗਾੜੀ ਜ਼ਰੂਰ ਨੋਟ ਕਰਿਓ ਵਹਿੜ ਦੀ। ਹਵਾਨਾ ਇਹਦਾ ਵੀ ਅੱਗੋਂ ਬਹੁਤ ਚੰਗਾ, ਕਿਉਂਕਿ ਜਿੰਨੀ ਲੈਂਥ ਹੋਊਗੀ ਹਵਾਨੇ ਦੀ ਉਨਾ ਹੀ ਦੁੱਧ ਪਸ਼ੂ ਨੇ ਜ਼ਿਆਦਾ ਕੱਢਣਾ। ਥਣ ਹੱਥੀਂ ਚੁਆਈ ਵਾਲੇ ਤੇ ਬਿਲਕੁਲ ਗੁਲਾਬੀ ਰੰਗ ਦੇ ਇਹਦੇ ਥਣ ਹੈ। ਸੋ ਇਹ 3 ਨੰਬਰ ਤੇ ਸੀ ਤੇ ਨਾਲ ਤੁਹਾਨੂੰ ਇੱਕ ਵੈੜ ਚੰਗੀ ਬਰੀਡ ਕੁਆਲਿਟੀ ਦੀ ਤੁਹਾਨੂੰ ਦਿਖਾਈ ਆ ਦੱਸੋ, ਇਹ 2 ਨੰਬਰ ਤੇ। ਤੇ ਪਹਿਲੇ ਨੰਬਰ ਤੇ ਹਰੇਕ ਫਾਰਮਰ ਦੀ ਪਸੰਦ, ਕਿਉਂਕਿ ਬੱਚਾ ਵੀ ਕਰਮਾਂ ਵਾਲੀ ਨਾਲ ਵੱਛੀ ਆ। ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ।